ਈ ਨਾਮ ਤੁਹਾਡਾ ਵੀਰ ਜੀ ਦਲਬੀਰ ਸਿੰਘ ਤੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਅੱਜ ਅੱਜ ਸਵੇਰੇ 7:30 ਵਜੇ ਗੇੜਾ ਮਾਰਨ ਆਇਆ ਸੀ ਤੇ ਕੀ ਦੇਖਿਆ ਫਿਰ ਫਿਰ ਦੇਖਿਆ ਵੀ ਕਣਕ ਦੇ ਵਿੱਚ ਲੀ ਪਈ ਆ ਗਾਂਹ ਜਾ ਕੇ ਦੇਖਿਆ ਥੋੜਾ ਜਿਹਾ ਤੇ ਉੱਥੇ ਡੈਥ ਬਈ ਬੋਡੀ ਬਈ ਦੀ ਬਸ ਉਦੋਂ ਹੀ ਮੈਂ ਜ਼ਮੀਨ ਦੇ ਮਾਲਕ ਨੂੰ ਫੋਨ ਕਰਤਾ ਅਤੇ ਨਾਲ ਹੀ ਸਰਪੰਚ ਸਾਹਿਬ ਕਿਹੜੇ ਹਾਲਾਤ ਸੀ ਕੋਈ ਅਲਸ ਨੰਗੀ ਕੋਈ ਬੋਡੀ ਅਲਸ ਨੰਗੀ ਸੀ ਔਰ ਕੋਈ ਵੀ ਨਹੀਂ ਦੀ ਅਲਫਾ ਨਗੀ ਤੇ ਰੋਜ਼ ਜਿਹੜਾ ਮਾਰਦੇ ਫਿਰਦਾ ਸੀ ਤੇ ਕੱਲ ਤਾਂ ਇਹੋ ਜਿਹੇ ਹਾਲਾਤ ਨਹੀਂ ਸੀ ਨਹੀਂ ਦੇ ਸ਼ਾਮ ਨੂੰ ਹਾਂਜੀ ਰਾਤ ਦੇ ਬਾਅਦ ਦਾ ਪੁਲਿਸ ਮੌਕੇ ਤੇ ਪਹੁੰਚ ਗਈ ਹਾਂਜੀ ਮੌਕੇ ਤੇ ਪਹੁੰਚ ਗਈ ਸਰ ਕੀ ਮਾਮਲਾ ਜਿਹੜਾ ਲੋੜ ਪਹੁੰਚੋ ਜੀ ਇੱਥੇ ਸਾਨੂੰ ਇਤਲਾਹ ਮਿਲੀ ਸੀ ਦਲਵੀਰ ਸਿੰਘ ਤੇ ਸਰਪੰਚ ਗੁਰਮੀਲ ਸਿੰਘ ਵੱਲੋਂ ਵੀ ਸਾਡੇ ਖੇਤ ਪਿੰਡ ਦੇ ਖੇਤਾਂ ਵਿੱਚ ਇੱਕ ਡੈੱਡ ਬੋਡੀ ਪਈ ਆ ਲੇਡੀ ਦੀ ਅਨਨੌਨ ਦੀ ਇੱਥੇ ਅਸੀਂ ਮੌਕੇ ਤੇ ਪਹੁੰਚਿਆ ਇੱਕ ਡਾਸ਼ ਪਈ ਆ ਅਨਨੌਨ ਡੈੱਡ ਕੰਪਨੀ ਕਿੰਨੀ ਉਮਰ ਦੀ ਜਾਪਦੀ ਹੈ ਜੀ ਇਹ 25 ਦੇ ਕਰੀਬ ਜੁਰੀ ਹੋ ਸਕਦਾ ਸਰ ਇਹ ਮਰਡਰ ਹੈ ਜੀ ਹਾਲਾਤ ਅੱਗੇ ਜਾ ਕੇ ਪਤਾ ਲੱਗੂਗਾ ਮੂੰਹ ਬੰਨਿਆ ਹੋਇਆ ਸੱਟ ਕੋਈ ਦਿਖ ਨਹੀਂ ਰਹੀ ਸਰ ਤੁਸੀਂ ਆਪਣੇ ਕਬਜ਼ੇ ਲੈ ਲਈ ਹਾਂ ਜੀ ਸਰ ਕਿਸ ਹਾਲਾਤ ਦੇ ਵਿੱਚ ਜਿਹੜੀ ਬਾਡੀ ਮਿਲੀ ਆ ਕੀ ਇਹਦਾ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਜੋ ਆਊਗਾ ਫਿਰ